ਤੁਹਾਨੂੰ ਵੀ ਪੈਂਦਾ ਭੁਲੇਖਾ ਜਾਂ ਫਿਰ ਮੈਨੂੰ ਇਹ ਲੱਗਦਾ?
ਤੇ ਐਦਾਂ ਦੀ ਗੱਲਬਾਤ ਆਉਂਦੇ ਹੋਏ ਚੀਕਾਂ ਨਿਕਲਣੀਆਂ ਮੋਟਰਸਾਈਕਲ ਦੀਆਂ। ਨੀਕਰ ਲੈਣੀਆਂ ਤੀਹ ਰੁਪਈਏ, ਟਾਵਲ ਵੀਹ ਰੁਪਈਏ ਤੇ ਲੇਡੀਜ਼ ਡਰੈਸ ਪੰਜਾਹ ਰੁਪਈਏ। ਠੰਡ ਬਹੁਤ ਆ, ਜਿਹਨੂੰ ਮੇਜਰ ਠੰਡ ਕਹਿੰਦੇ ਆ। ਗੱਡੀਆਂ ਦੀਆਂ ਚੀਕਾਂ ਕਢਾਈਆਂ ਪਈਆਂ ਨੇ ਪਹਿਲੇ ਪਹਿਲੇ ਗੇਅਰ 'ਚ। ਠੰਡ ਬਹੁਤ ਜ਼ਿਆਦਾ, ਬੋਲਿਆ ਨਹੀਂ ਜਾ ਰਿਹਾ।
ਹਾਂਜੀ, ਸਵੇਰ ਦੇ ਵੱਜ ਚੁੱਕੇ ਨੇ ਦਸ ਤੇ ਆਪਾਂ ਆ ਗਏ ਸੀ ਰਾਤ ਦੇਹਰਾਦੂਨ ਦਰਬਾਰ ਰਾਮ ਰਾਏ ਦੇ। ਤੇ ਆਪਾਂ ਹੁਣ ਤੁਹਾਨੂੰ ਪਹਿਲਾਂ ਦਰਸ਼ਨ ਕਰਵਾ ਦਈਏ, ਫੇਰ ਚਾਲੇ ਪਾਉਣੇ ਅੱਗੇ।
ਬਾਬਾ ਰਾਮ ਰਾਏ, ਜਿਹੜੇ ਕਿ ਸੱਤਵੇਂ ਗੁਰੂ ਗੁਰੂ ਹਰ ਰਾਏ ਜੀ ਦੇ ਵੱਡੇ ਸੁਪੁੱਤਰ ਸਨ, ਉਹ ਸੋਲਾਂ ਸੌ ਪਝੱਤਰ ਵਿੱਚ ਇੱਥੇ ਆ ਕੇ ਵਸੇ ਸੀਗੇ ਤੇ ਸੋਲਾਂ ਸੌ ਨੜਿਨਵੇਂ ਦੇ ਕਰੀਬ ਜਿਹੜੀ ਇੱਥੇ ਦੀ ਇਹ ਇਮਾਰਤ ਦੇਖ ਰਹੇ ਹੋ, ਇਹ ਬਣ ਕੇ ਤਿਆਰ ਹੋ ਗਈ ਸੀ। ਇਹਦਾ ਜਿਹੜਾ ਭੁਲੇਖਾ ਪੈਂਦਾ ਆਰਕੀਟੈਕਚਰ ਆ, ਉਹ ਤਕਰੀਬਨ ਇੱਕ ਆਪਾਂ ਜਿਵੇਂ ਕਹਿੰਦੇ ਆ ਮੁਸਲਿਮ ਮਸਜਿਦ ਵਾਂਗ ਹੁੰਦਾ, ਉੱਦਾਂ ਦਾ ਵਾ, ਕਿਉਂਕਿ ਉਦੋਂ ਔਰੰਗਜ਼ੇਬ ਸੀ, ਔਰੰਗਜ਼ੇਬ ਨਾਲ ਇਹਨਾਂ ਦੀ ਦੋਸਤੀ ਸੀ ਅਤੇ ਤਾਂ ਕਰਕੇ ਇਹਦਾ ਆਰਕੀਟੈਕਚਰ ਉਹੋ ਜਿਹਾ ਵਾ। ਅਤੇ ਹਰ ਸਾਲ ਇੱਥੇ ਝੰਡੇ ਦੀ ਰਸਮ ਹੁੰਦੀ ਹੈ। ਝੰਡਾ ਜਿਹੜਾ ਹੁੰਦਾ ਉਹ ਸਤਾਈ ਮੀਟਰ ਲੰਬਾ ਇੱਕ ਦਰੱਖਤ ਹੁੰਦਾ, ਉਹਨੂੰ ਗੰਗਾ ਜਲ, ਦੁੱਧ, ਦਹੀਂ ਨਾਲ ਧੋਤਾ ਜਾਂਦਾ ਅਤੇ ਫਿਰ ਉਹ ਚੜ੍ਹਾਇਆ ਜਾਂਦਾ। ਲੋਕ ਉਹਦੇ ਨਾਲ ਪਗੜੀਆਂ ਬੰਨ੍ਹਦੇ ਨੇ, ਆਪਦੀਆਂ ਨਿਸ਼ਾਨੀਆਂ ਬੰਨ੍ਹਦੇ ਨੇ। ਹੋਲੀ ਤੋਂ ਪੰਜ ਦਿਨ ਬਾਅਦ ਜਿਹੜਾ ਇਹ ਝੰਡੇ ਦੀ ਰਸਮ ਆ ਉਹ ਨਿਭਾਈ ਜਾਂਦੀ ਹੈ। ਜਦੋਂ ਉਦੋਂ ਬਾਬਾ ਜੀ ਨੇ, ਗੁਰੂ ਹਰਰਾਏ ਜੀ ਨੇ ਇਸ ਲਈ ਇਹਨਾਂ ਨੂੰ ਆਪਾਂ ਬਾਹਰ ਕੱਢਤਾ ਸੀ, ਕਿਉਂਕਿ ਜਦੋਂ ਉਹਨਾਂ ਨੇ ਕਿਹਾ ਸੀ, ਇੱਕ ਤੁਕ ਸੀ ਗੁਰਬਾਣੀ ਦੀ, ਉਹ ਜਿਹੜੀ ਆ ਉਹ ਬਦਲ ਦਿੱਤੀ ਸੀਗੀ, ਤਾਂ ਕਰਕੇ ਫਿਰ ਜਿਹੜਾ ਇੱਥੇ ਇਹਨਾਂ ਨੂੰ ਆਪਣੇ ਉਹ ਧਰਮ ਚੋਂ ਬਾਹਰ ਕੱਢ ਦਿੱਤਾ ਗਿਆ ਸੀ।
ਲਓ ਜੀ, ਕਮਰੇ ਨੂੰ ਆਪਾਂ ਕਰਤਾ ਖਾਲੀ ਤੇ ਕਮਰਾ ਪੂਰਾ ਓਕੇ ਸੀ। ਤੇ ਉਧਰ ਆਪਾਂ ਦਰਸ਼ਨ ਮੇਲੇ ਪਹਿਲਾਂ ਕਰੇ ਆਏ ਸੀਗੇ ਤੇ ਬਾਕੀ ਹੁਣ ਤੁਹਾਨੂੰ ਬਾਹਰੋਂ ਇੱਕ ਵਾਰੀ ਵਿਊ ਫੇਰ ਦਿਖਾ ਦਈਏ। ਆਪਣਾ ਮੋਟਰਸਾਈਕਲ ਖੜਾ ਸੀ ਬਾਹਰ ਹੀ ਥੱਲੇ ਤੇ ਉਹ ਪਾਰਕਿੰਗ ਦਾ ਪਤਾ ਨਹੀਂ ਕੀ ਚੱਕਰ ਸੀ, ਪਾਰਕਿੰਗ 'ਚ ਉੱਥੇ ਲਾਇਆ ਨਹੀਂ ਫਿਰ ਆਪਾਂ, ਤੇ ਆਪਾਂ ਫਿਰ ਬਾਹਰ ਹੀ ਲਾਤਾ ਸੀ। ਸਿਕਿਉਰਿਟੀ ਗਾਰਡ ਸੀਗਾ ਉੱਥੇ, ਕੋਈ ਚੱਕਰ ਨਹੀਂ, ਇਸ਼ੂ ਨਹੀਂ ਹੈਗਾ। ਤੇ ਚੱਕਦੇ ਆ ਮੋਟਰਸਾਈਕਲ। ਹਾਂਜੀ, ਸਤਿ ਸ੍ਰੀ ਅਕਾਲ ਜੀ। ਰਾਤ ਆਪਾਂ ਗਏ ਸੀਗੇ ਦੇਹਰਾਦੂਨ ਤੇ ਅੱਜ ਤਰੀਕ ਹੈਗੀ ਆ ਤਿੰਨ ਤੇ ਦਿਨ ਹੈਗੇ ਆ ਵੀਰਵਾਰ। ਤੇ ਇੱਧਰ ਆਪਾਂ ਤੁਹਾਨੂੰ ਦਰਸ਼ਨ ਕਰਵਾਈ ਦਿੱਤੇ ਇੱਧਰ Ram Rai Darbar ਜੀ ਦੇ ਦੇਹਰਾਦੂਨ। ਤੇ ਰਾਤ ਆਪਾਂ ਨੂੰ ਇੱਥੇ ਕਮਰਾ ਮਿਲ ਗਿਆ ਸੀ, ਮੋਟਰਸਾਈਕਲ ਆਪਣੀ ਬਾਹਰੇ ਲੱਗੀ ਹੋਈ ਆ ਤੇ ਪ੍ਰਸ਼ਾਦਾ ਪਾਣੀ ਸ਼ਾਇਦ ਇੱਥੇ ਪ੍ਰਸ਼ਾਦਾ ਪਾਣੀ ਛਕ ਲਿਆ ਸੀ ਰਾਤ। ਤੇ ਹੁਣ ਆਪਾਂ ਸਵੇਰ ਦਾ ਪ੍ਰਸ਼ਾਦਾ ਪਾਣੀ ਛਕਾਂਗੇ ਇੱਥੇ ਤੇ ਆਪਾਂ ਅੱਗੇ ਵੱਲ ਨੂੰ ਚਾਲੇ ਪਾਵਾਂਗੇ ਤੇ ਬਣੇ ਰਹੋ ਵੀਡੀਓ ਦੇ ਨਾਲ।
ਇਹ ਆ ਜੀ ਉਹ ਝੰਡਾ ਜਿਹੜਾ ਸਤਾਈ ਮੀਟਰ ਲੰਬਾ ਦਰਖਤ ਆ।
ਤੇ ਕੱਲ ਦੇ ਆਹ ਬਾਬਾ ਜੀ ਕੋਲੇ ਚਾਹ ਪੀ ਰਹੇ ਆ ਤੇ ਇਹ ਬਾਬਾ ਜੀ ਹੈਗੇ ਨੇ ਲੁਧਿਆਣੇ ਤੋਂ। ਪਿਛਲੀ ਵਾਰੀ ਵੀ ਜਦੋਂ ਆਏ ਸੀ ਨਾ, ਆਪਾਂ ਇੱਥੇ ਚਾਹ ਪੀਂਦੇ ਆ। ਇਹ ਦੇਖੋ ਫਰੇਮ 'ਚ। ਤੇ ਚਾਹ ਆਪਾਂ ਇੱਥੋਂ ਬਸ ਪੀ ਲਈ ਤੇ ਪਰੌਂਠੇ ਆਪਾਂ ਉੱਥੇ ਜਾ ਕੇ ਖਾਂਦੇ ਆ ਰਸਤੇ ਵਿੱਚ ਕਿਤੇ। ਤੇ ਆਪਾਂ ਹੁਣ ਜਾਣਾ ਵਾ Sahastradhara. Sahastradhara ਉਰੋਂ ਹੈਗਾ ਤਕਰੀਬਨ ਸਤਾਰਾਂ ਜਾਂ ਅਠਾਰਾਂ ਕਿਲੋਮੀਟਰ। ਬਾਕੀ ਜਿਹੜਾ ਅਗਲਾ ਪਲਾਨ ਆ ਉਦੋਂ ਬਾਅਦ ਜਾ ਕੇ ਦੇਖਦੇ ਆ ਆਪਾਂ ਕਿੱਥੇ।
ਤੇ ਆਪਣਾ ਹਾਂਜੀ ਆ ਗਿਆ ਪਰੌਂਠਾ ਆ ਗਿਆ ਇੱਕ ਇੱਕ, ਤੇ ਨਾਲ ਆ ਸਬਜ਼ੀ ਦਿੱਤੀ ਤੇ ਥੋੜਾ ਜਿਹਾ ਦਹੀਂ ਆ ਗਿਆ। ਇੱਕ ਇੱਕ ਪਰੌਂਠਾ ਛਕਣਾ ਤੇ ਬਾਕੀ ਫਿਰ ਅੱਗੇ ਦੇਖਾਂਗੇ ਜਾ ਕੇ, ਕਿਉਂਕਿ ਚਾਹ ਆਪਾਂ ਪਹਿ- ਪਹਿਲਾਂ ਪੀ ਲਈ ਸੀ ਉੱਥੇ ਬਾਬੇ ਕੋਲੇ, ਲੁਧਿਆਣੇ ਵਾਲੇ ਕੋਲੇ। ਤੇ ਹੈਗਾ ਇਹ ਸਿੰਘ ਸਭਾ ਗੁਰਦੁਆਰੇ ਕੋਲੇ ਨੈਸ਼ਨਲ ਹੋਟਲ ਆ, ਉੱਥੇ ਬੈਠੇ ਆਪਾਂ। ਮੀਂਹ ਵਾਲਾ ਮੌਸਮ ਹੋਇਆ ਪਿਆ ਨਾ। ਹਾਂਜੀ, ਆਪਾਂ ਜਾ ਰਹੇ ਹਾਂ ਜੀ Sahastradhara, ਤੇ Sahastradhara ਦਾ ਇਹ ਰੋਡ ਆ ਤੇ ਇੱਥੋਂ ਮੈਨੂੰ ਲੱਗਦਾ ਤਕਰੀਬਨ ਰਹਿ ਗਿਆ ਚਾਰ ਜਾਂ ਪੰਜ ਕਿਲੋਮੀਟਰ ਹੋਊਗਾ, ਚਾਰ ਪੰਜ ਕਿਲੋਮੀਟਰ ਤੇ Sahastradhara। ਮੀਂਹ ਪੈਂਦਾ ਸੀ ਪਹਿਲਾਂ ਤੇ ਮੀਂਹ ਆਪਾਂ ਦਾ ਫਿਲਹਾਲ ਨਹੀਂ ਆਇਆ, ਆਪਾਂ ਰੁਕ ਗਏ ਸੀ ਪਿੱਛੇ ਹੀ। ਰੋਟੀ ਰਾਟੀ ਆਪਾਂ ਨਾ ਬ੍ਰੇਕਫਾਸਟ ਕਰਨਾ ਸੀ ਤੇ ਐਦਾਂ ਦੀ ਗੱਲਬਾਤ ਆ। ਤੇ ਆਉਂਦੇ ਹੋਏ ਚੀਕਾਂ ਨਿਕਲਣੀਆਂ ਮੋਟਰਸਾਈਕਲ ਦੀਆਂ। ਤੇ ਉੱਥੇ ਜਾ ਕੇ ਹੈਗੇ ਤਾਂ ਝਰਨੇ ਝੁਰਨੇ ਨੇ, ਜਿੱਦਾਂ ਝਰਨੇ ਨੇ ਉਹ ਦਿਖਾਵਾਂਗੇ ਤੁਹਾਨੂੰ। ਤੇ ਉੱਥੇ ਇੱਕ ਜਿੱਦਾਂ ਰੋਪਵੇ ਜਾਂਦੀ ਆ। ਬਾਕੀ ਦੇਖਦੇ ਆਪਾਂ, ਜ਼ਿਆਦਾ ਟਾਈਮ ਨਹੀਂ ਉੱਥੇ ਰੁਕਦੇ ਅੱਜ, ਆਪਾਂ ਰੁਕਾਂਗੇ ਉੱਥੇ ਸਿਰਫ ਅੱਧਾ ਘੰਟਾ ਪੌਣਾ ਘੰਟਾ ਤੇ ਚਾਹ ਪੀਵਾਂਗੇ ਇਕੱਲੀ। ਆਪਾਂ ਚਾਹ ਪੀਵਾਂਗੇ। ਜ਼ੁਕਾਮ ਜਿਹਾ ਥੋੜਾ ਜਿਹਾ ਹੋਇਆ ਹੋਇਆ। ਉਧਰ ਸਾਹਮਣੇ ਦਿਖਾਓ ਮਾੜਾ ਜਿਹਾ, ਮੀਂਹ ਪੈ ਕੇ ਹਟਿਆ ਮੈਨੂੰ ਲੱਗਦਾ। ਉਧਰ ਵੀ ਕਿੰਨੀ ਸੋਹਣੀ ਗੱਲਬਾਤ ਹੈ। ਪਿੰਡ ਲੱਗਦਾ ਮੈਨੂੰ ਕੋਈ ਪਿੰਡ। ਆਹ ਦੇਖ, ਆਹ Sahastradhara ਆ ਗਿਆ ਥੱਲੇ। ਇਹ ਦੇਹਰਾਦੂਨ ਤੋਂ ਸਿਟੀ ਸੈਂਟਰ ਤੋਂ ਪੈਂਦਾ ਤਕਰੀਬਨ ਸਤਾਰਾਂ ਜਾਂ ਅਠਾਰਾਂ ਕਿਲੋਮੀਟਰ। ਬਾਕੀ ਆਪਾਂ ਹੁਣ ਪਹੁੰਚ ਕੇ ਗੱਲਬਾਤ ਕਰਦੇ ਹਾਂ। ਹਾਂਜੀ, ਇੱਥੇ ਆਪਾਂ ਬਾਈਕ ਲਾਈ ਸੀ ਤੇ ਪੰਜਾਹ ਰੁਪਏ ਪਾਰਕਿੰਗ ਦੇ ਨੇ ਇੱਥੇ ਲੈਂਦੇ ਬਾਈਕ ਦੇ, ਤੇ ਜਿਹੜਾ ਗੱਡੀ ਦਾ ਤਾਂ ਮੈਨੂੰ ਪਤਾ ਨਹੀਂ ਕਿੰਨੇ ਪੈਸੇ ਲੈਂਦੇ ਨੇ। ਤੇ ਪੰਜਾਹ ਰੁਪਏ ਬਾਈਕ ਖੜਾਉਣ ਦੇ ਨੇ, ਚਾਹੇ ਘੰਟਾ ਖੜਾਓ ਚਾਹੇ ਦੋ ਘੰਟੇ ਖੜਾਓ। ਤੇ ਇੱਧਰੋਂ ਆਪਾਂ ਆਏ ਸੀ ਦੇਹਰਾਦੂਨ ਤੋਂ, ਦੇਹਰਾਦੂਨ ਤੋਂ ਆਪਾਂ ਆਇਆ Sahastradhara ਪਹੁੰਚ ਚੁੱਕੇ ਹਾਂ। ਤੇ ਅੱਗੇ ਇੱਧਰ ਝਰਨੇ ਨੂੰ ਜਾਵਾਂਗੇ ਆਪਾਂ। ਆਹ ਇੱਕ Sahastradhara ਬਣਿਆ ਆ ਹੰਟਡ ਹਾਊਸ, ਉਹ ਜਵਾਕਾਂ ਜਵੋਕਾਂ ਨੂੰ ਡਰਾਉਣ ਵਾਸਤੇ। ਇਹ ਆ ਜੀ Sahastradhara। ਇਹ ਜਦੋਂ ਦੋ ਹਜ਼ਾਰ ਗਿਆਰਾਂ ਪਤਾ ਨਹੀਂ ਬਾਰਾਂ ਵਿੱਚ ਕੇਦਾਰਨਾਥ ਹੋਇਆ ਸੀ ਨਾ, ਬੜੀ ਤਬਾਹੀ ਹੋਈ ਸੀ, ਸਾਰੇ ਹੋਈ ਸੀ ਉੱਧਰ ਉੱਤਰਾਖੰਡ ਹੇਮਕੁੰਟ ਸਾਹਿਬ ਵੱਲ, ਤੇ ਇੱਥੇ ਵੀ ਬਹੁਤ ਭਾਰੀ ਤਬਾਹੀ ਹੋਈ ਸੀ ਉਦੋਂ। ਮਤਲਬ ਕਿ ਜਿੰਨੇ ਸਟੈਪ ਬਾਈ ਸਟੈਪ ਇਹਨਾਂ ਨੇ ਝਰਨੇ ਬਣਾਏ ਹੋਏ ਸੀਗੇ, ਉਹ ਸਾਰੇ ਹੀ ਇੱਥੇ ਰੋੜ ਕੇ ਲੈ ਗਿਆ ਸੀ ਪਾਣੀ। ਪਾਣੀ ਅੱਜ ਵੀ ਕਾਫੀ ਆ। ਕੱਲ੍ਹ ਆਪਾਂ ਟਪਕੇਸ਼ਵਰ ਮੰਦਿਰ ਗਏ ਸੀ, ਤੁਸੀਂ ਦੇਖਿਆ ਕਿੰਨਾ ਉੱਥੇ ਖਤਰਨਾਕ ਸੀਗਾ। ਤੇ ਫਿਲਹਾਲ ਜਿਹੜਾ ਨਾਰਮਲ ਦਿਨਾਂ 'ਚ ਜਿੱਥੇ ਪਾਣੀ ਹੁੰਦਾ ਉਹ ਥੋੜਾ ਹੁੰਦਾ। ਇੱਥੇ ਸਲਫਰ ਵਾਲਾ ਪਾਣੀ ਆ, ਗੰਧਕ, ਜਿਹਦੇ ਨਾਲ ਕਹਿੰਦੇ ਬਹੁਤ ਬਿਮਾਰੀਆਂ ਠੀਕ ਹੁੰਦੀਆਂ ਨੇ, ਇਹ ਉਹ ਪਾਣੀ ਆ। ਤੇ ਪਹਿਲਾਂ ਆਪਾਂ ਚਾਹ ਪੀ ਲਈਏ ਤੇ ਬਾਅਦ ਵਿੱਚ ਆਪਾਂ ਫਿਰ ਤੁਹਾਨੂੰ ਅੱਗੇ ਦਾ ਮਾਹੌਲ ਦਿਖਾਵਾਂਗੇ ਤੇ ਫਿਰ ਆਪਾਂ ਅਗਲਾ ਪ੍ਰੋਗਰਾਮ ਉਲੀਕਾਂਗੇ। ਆਪਾਂ ਪੀਂਦੇ ਹੁਣ ਚਾਹ ਘੁੱਟ ਘੁੱਟ।
ਚਾ ਇੱਕ ਆਹ ਕੱਛੇ ਜਿਹੇ ਮਿਲਦੇ ਨੇ ਇੱਥੇ, ਇਹਨਾਂ ਦੇ ਰੇਟ ਮਿਲੇ ਅਹ ਲਿਖੇ ਹੋਏ ਨੇ ਇੱਧਰ। ਚੇਂਜਿੰਗ ਰੂਮ ਦਸ ਰੁਪਏ। ਨਹਾਉਣ ਦੇ ਲਈ ਕੱਪੜੇ ਕਿਰਾਏ ਤੇ ਮਿਲਦੇ ਹਨ। ਨੀਕਰ ਲੈਣੀ ਆ ਤੀਹ ਰੁਪਏ, ਟਾਵਲ ਵੀਹ ਰੁਪਏ ਤੇ ਲੇਡੀਜ਼ ਡਰੈਸ ਪੰਜਾਹ ਰੁਪਏ। ਤੇ ਆਹ ਗੱਲਬਾਤ ਆ ਜੀ। ਹੁਣ ਤਾਂ ਪਾਣੀ ਜ਼ਿਆਦਾ ਤਾਂ ਮੈਂ ਤੁਹਾਨੂੰ ਦਿਖਾਇਆ, ਆਪਾਂ ਉੱਧਰ ਚੱਲਦੇ ਹਾਂ। ਚਲੋ। मैं भाई पहले आया था दो तीन बार, तुम शायद तुम्हें याद नहीं होगा। कोई कई बार और भी होता है यहाँ पे कोई, है ना? हाँ, पिछले साल भी दो बार आके गया हूँ। अभी मैं स्पेशल स्पेशल आया हूँ इसके लिए, ठीक है ना? अ, पानी बहुत ज़्यादा है ना अभी आज।
पानी बढ़ गया है, बारिश।
हाँ, कल उधर गए टपकेश्वर मंदिर गुच्चू, उधर बहुत पानी है यार। ਕੰਮ ਵੀ ਬਾਰ ਬਾਰਿਸ਼ ਮੀਂਹ ਚੱਲਦਾ ਨਾ, ਜਿੱਦਾਂ ਪਹਿਲਾਂ ਛੁੱਟੀਆਂ ਸੀਗੀਆਂ, ਛੁੱਟੀਆਂ ਤੇ ਜ਼ਿਆਦਾ ਸੀਗਾ। हाँ, मई मई जून में मई जून में ज़्यादा था। ਚਲੋ ਉਧਰ ਗੇੜਾ ਕੱਢੇ ਹੀ। ਇੱਥੇ ਇੱਕ ਆਪਣੇ ਬਸ ਹੋਟਲ ਵਗੈਰਾ ਨੇ, ਕਿਸੇ ਨੇ ਸਟੇ ਸਟੂ ਕਰਨੀ ਹੁੰਦੀ ਹੈ ਜਿਵੇਂ, ਵਧੀਆ ਇੱਥੇ ਹਜ਼ਾਰ ਪੰਦਰਾਂ ਸੌ ਚ ਪੂਰਾ ਵਧੀਆ ਮਿਲ ਜਾਂਦਾ ਰੂਮ ਹੋਟਲ ਦਾ। ਇੱਥੇ ਨਾ ਜਾਂਦੀ ਇੱਕ ਪੈਰ ਪੱਟੋ ਬਸ ਨਾਲ ਆਏ ਨੇ, ਜੁੜੇ ਹੋਏ ਨੇ। ਪਾਣੀ ਦਾ ਖੜਕਾ। ਆਪਾਂ ਥੱਲੇ ਚੱਲਦੇ ਹਾਂ। ਤੇ ਜਿਹੜੀ ਆਹ ਜਗ੍ਹਾ ਦੇਖ ਰਹੇ ਹੋ ਤੁਸੀਂ, ਆਹ ਦੇਖੋ ਇਹ ਸਾਹਮਣੇ ਨਾ ਆਹ ਜਗ੍ਹਾ, ਇੱਥੇ ਝਰਨਾ ਵਗਦਾ ਹੁੰਦਾ ਇੱਕ ਵਾਰੀ, ਕਈ ਵਾਰੀ ਨਾ ਪਾਣੀ ਜ਼ਿਆਦਾ ਹੁੰਦਾ। ਤੇ ਇੱਥੇ ਮੈਂ ਤੁਹਾਨੂੰ ਇੱਕ ਵੀਡੀਓ ਸ਼ਾਇਦ ਮੈਨੂੰ ਲੱਭੀ ਨਾ, ਮੈਂ ਅਟੈਚ ਕਰੂੰ ਇੱਥੇ ਨਹਾਉਂਦਿਆਂ ਦੀ ਇੱਥੇ ਉੱਪਰ। ਤੇ ਉਧਰ ਵੀ ਨਹਾ ਨੂੰ ਰਹੇ ਨੇ, ਆਪਾਂ ਕਾਹਨੂੰ ਬਣਾਉਣੀ ਹੈ ਵੀਡੀਓ, ਉਧਰ ਜ਼ਿਆਦਾ ਇਕੱਠ ਆ। ਆਪਾਂ ਉਧਰ ਤੁਹਾਨੂੰ ਲੈ ਕੇ ਚੱਲਦੇ ਆ। ਇੰਨਾ ਕੁ ਨੈਰੋ ਜਿਹਾ ਰਾਹ ਜਾਂਦਾ ਵਾ ਜੇ ਤੁਸੀਂ ਉਧਰ ਜਾਣਾ ਵਾ। ਆਹ ਪਾਣੀ ਥੋੜਾ ਜਿਹਾ ਮਤਲਬ ਆ ਜਾ ਪੁੱਤ, ਡਿੱਗ ਨਾ ਪਿਓ, ਨਿਕਲ ਜਾਓ, ਨਿਕਲ ਜਾਓ, ਨਿਕਲ ਜਾਓ, ਮੈਂ ਨਾ ਡਿੱਗ ਪਵਾਂ। ਤੇ ਇੱਧਰ ਮੀਂਹ ਦਾ ਪਾਣੀ ਆ ਰਿਹਾ ਆ, ਕੁਛ ਇੱਧਰ ਮੁੰਡੇ ਮੰਡੇ ਨਹਾ ਰਹੇ ਨੇ। ਇੱਥੇ ਤਾਂ ਪਾਣੀ ਅਜੇ ਜ਼ਿਆਦਾ ਵਾ, ਥੋੜਾ ਘੱਟ ਹੁੰਦਾ, ਉਹ ਵੀ ਸਾਫ਼ ਬਹੁਤ ਹੁੰਦਾ, ਬਹੁਤ ਲੋਕ ਨਹਾਉਂਦੇ ਨੇ। ਆਪਾਂ ਤਾਂ ਉਧਰੋਂ ਹੀ ਮੁੜ ਗਏ ਸੀ ਪਿਛਲੀ ਵਾਰੀ। ਐਂ ਗੱਲਬਾਤ ਆ ਇੱਥੇ। ਉੱਪਰਲਾ ਮਾਹੌਲ ਵੀ ਦੇਖੋ। ਜਿਹੜੀ ਮੈਂ ਰੋਪਵੇ ਦੀ ਗੱਲ ਕਰਦਾ ਸੀ ਤੇ ਉਹ ਆਹ ਵਾਲੀ ਆ, ਜਿੱਥੇ ਆਪਾਂ ਪਾਰਕਿੰਗ ਕੀਤੀ ਆ ਉਹਦੀ ਬਾਈਕ ਦੀ, ਉਹ ਉਹਦੇ ਨਾਲ ਹੀ ਆ ਉਹਦੇ ਉਹ ਟਿਕਟ ਘਰ ਬਣਿਆ ਆ, ਉੱਥੋਂ ਹੀ ਨਾ ਉੱਪਰ ਲੈ ਕੇ ਜਾਂਦੇ ਨੇ। ਤੇ ਉੱਪਰ ਉਹ ਬਣਿਆ ਹੋਇਆ ਜਿਹੜਾ ਵਾ ਉਹ ਹੈਗਾ ਉੱਥੇ ਰੈਸਟੋਰੈਂਟ, ਫੁੱਲ ਫਲ ਲਾਏ ਉਹਨਾਂ ਨੇ, ਬਹੁਤ ਵਧੀਆ ਜਗ੍ਹਾ ਬਣਾਈ ਆ ਉੱਥੇ। ਆ ਦੇਖੋ, ਬਹੁਤ ਸੋਹਣੀ ਆ ਉੱਥੇ ਪਾਰਕ ਬਣਿਆ ਉੱਪਰ। ਮੈਂ ਇੱਕ ਦੋ ਵਾਰੀ ਗਿਆ, ਦੋ ਸੌ ਰੁਪਿਆ ਟਿਕਟ ਸੀ ਉਹਦੀ ਪਹਿਲਾਂ, ਵੱਧ ਘੱਟ ਗਈ ਹੋਵੇ ਉਹ ਆਪਾਂ ਦੇਖ ਲਾਂਗੇ। ਤੇ ਆਹ ਰਹੀਆਂ ਨੇ ਦੋ ਉਹਦੇ ਆਹ ਆਹ ਦੇ ਦੋ ਰੋਪਵੇ ਤੇ ਉਹਤੇ ਜਾ ਰਹੀਆਂ, ਦੋ ਜਾ ਰਹੀਆਂ, ਦੋ ਆ ਰਹੀਆਂ ਨੇ। ਤੇ ਇੱਧਰ ਮੌਸਮ ਸਾਰੇ ਇਦਾਂ ਹੀ ਆ, ਮੀਂਹ ਤਾਂ ਨਹੀਂ ਹਜੇ ਹੈਗਾ, ਪਰ ਠੰਡਾ ਮ- ਮੌਸਮ ਆ ਪੂਰਾ। ਦਸ ਪੰਦਰਾਂ ਦਿਨ ਆਪਾਂ ਇੱਥੇ ਰਵਾਂਗੇ। ਆਪਾਂ ਕਰਾਂਗੇ ਕੀ ਇੱਥੇ?
ਹੈ? ਨਹੀਂ ਨਹੀਂ, ਉਹ ਤਾਂ ਹੁਣ ਅੱਜ ਆਪਾਂ ਘੁੰਮ ਲੈਣਾ ਵਾ। ਆਪਾਂ ਪੰਦਰਾਂ ਦਿਨ ਇੱਕ ਜਗ੍ਹਾ ਤੇ, ਕਿ ਮਤਲਬ ਕਿ ਇੰਜੋਏ ਕਰਨਾ ਵੀ ਇੱਕ ਜਗ੍ਹਾ ਤੇ ਰਹਿ ਕੇ ਮੈਡੀਟੇਸ਼ਨ ਕਰਨੀ ਆ, ਮੈਡੀਟੇਸ਼ਨ ਕਰਨੀ ਆ। ਮੀਂਹ ਬਹੁਤ ਆ ਗਿਆ ਤੇ ਉਹ ਕਈ ਵਾਰੀ ਕਹਿੰਦੇ ਹੁੰਦੇ ਨੇ, ਕਹਿੰਦੇ ਵੀ ਯਾਰ ਮੀਂਹ ਪੈਂਦਾ ਵਾ, ਪਹਾੜਾਂ ਵੱਲ ਨਾ ਜਾਓ, ਠੀਕ ਆ, ਮੀਂਹ ਪੈਂਦੇ 'ਚ। ਉਹ ਠੀਕ ਆ, ਸਹੀ ਆ ਗੱਲ। ਤੇ ਫਿਲਹਾਲ ਇੱਥੇ ਮੀਂਹ ਆ ਗਿਆ। ਤੁਹਾਨੂੰ ਮੈਂ ਇੱਧਰਲਾ ਮੌਸਮ ਦਿਖਾਉਣਾ, ਕਰੋ ਚੈੱਕ। ਮੀਂਹ 'ਚ ਨਹਾਈ ਜਾਂਦੇ ਨੇ ਪਤੰਦਰ। ਹੁਣ ਬਾਰਿਸ਼ ਰੁਕੀ, ਆਪਾਂ ਹੁਣ ਚੱਲਦੇ ਹਾਂ ਆਪਦੇ ਅਗਲੇ ਟਿਕਾਣੇ ਤੇ। ਦੋ ਘੰਟੇ ਬਾਰਿਸ਼ ਹੋਈ ਪੂਰੀ ਤੇ ਦੋ ਘੰਟੇ ਆਪਾਂ ਪੂਰੀ ਵੇਟ ਕੀਤੀ ਇੱਥੇ, ਤੇ ਹੋ ਸਕਦਾ ਆਪਾਂ ਤੋਂ ਅੱਗੇ ਨਾ ਜਾਇਆ ਜਾਵੇ, ਆਪਾਂ ਨੂੰ ਸਟੇ ਉੱਥੇ ਹੀ ਕਰਨੀ ਪਵੇ ਜਿੱਥੇ ਆਪਾਂ ਕਰਨੀ ਸੀ, ਪਰ ਅੱਗੇ ਜਾਣਾ ਸੀ ਉਦੋਂ ਬਾਅਦ ਫਿਰ। ਚਲੋ ਚੱਕੀਏ ਮੋਟਰਸਾਈਕਲ ਤੇ ਚੱਲੀਏ ਅੱਗੇ।
Mussoorie ਨੂੰ ਜਾਂਦੇ ਆ ਇੱਕ ਮੰਦਰ ਆਉਂਦਾ ਉੱਥੇ, ਤੁਸੀਂ ਦੇਖਿਆ ਹੋਊਗਾ। ਇੱਥੇ ਕਹਿੰਦੇ ਪੈਸੇ ਨਹੀਂ ਚੜ੍ਹਾਏ ਜਾਂਦੇ, ਅਤੇ ਇਹਨਾਂ ਨੇ ਬਕਾਇਦਾ ਦੇ ਇੱਥੇ ਲਿਖ ਕੇ ਵੀ ਲਾਇਆ ਵੀ ਇੱਥੇ ਪੈਸੇ ਨਹੀਂ ਚੜ੍ਹਾਉਣੇ ਤੁਸੀਂ।
ਆਪਾਂ ਆ ਗਏ ਦੇਹਰਾਦੂਨ ਤੋਂ ਤਕਰੀਬਨ, ਦੇਹਰਾਦੂਨ ਤੋਂ ਨਹੀਂ ਸੱਚ, Sahastradhara ਤੋਂ ਪੰਦਰਾਂ ਤੋਂ ਸੋਲਾਂ ਕਿਲੋਮੀਟਰ ਤੇ ਦੇਹਰਾਦੂਨ ਦਾ ਥੱਲੇ ਖੂਬਸੂਰਤ ਨਜ਼ਾਰਾ, ਸ਼ਹਿਰ ਦੇਖੋ ਆ ਰਿਹਾ, ਦੇਖ ਕੀੜੀਆਂ ਵਾਂਗੂ ਦਿਖ ਰਿਹਾ ਕਿ ਨਹੀਂ? ਆ ਸਾਰਾ ਦੇਹਰਾਦੂਨ ਆ, ਨਾਲ ਕੋਈ ਛੋਟਾ ਮੋਟਾ ਹੋਰ ਸ਼ਹਿਰ ਹੋਊਗਾ। ਤੇ ਆ ਜ਼ੂਮ ਜ਼ੂਮ ਕੀਤਾ ਹੁਣ ਦੇਖੋ। ਤੇ ਇਧਰੋਂ ਆ ਰਸਤਾ ਆ ਰਿਹਾ ਦੇਹਰਾਦੂਨ ਤੋਂ ਤੇ ਇਹ ਜਾ ਰਿਹਾ ਆਪਾਂ Mussoorie ਨੂੰ, ਤੇ ਉਹ ਖੜਾ ਆਪਣਾ ਸਾਥੀ ਨਾਲ। ਤੇ ਆਪਾਂ ਜਾ ਕੇ ਦੇਖਦੇ ਹਾਂ। ਆਪਾਂ ਬੁਕਿੰਗ ਨਹੀਂ ਕਰਾਈ ਸੀ ਉਹ ਤੇ ਆਪਾਂ ਜਿਹੜਾ ਜਿੱਥੇ ਰਹਿਣਾ ਆਪਾਂ ਜਾ ਕੇ ਬੁਕਿੰਗ ਤਾਂ ਨਹੀਂ ਕਰਾਈ ਸੀ ਆਪਾਂ। ਮੈਂ ਕਿਹਾ ਫਿਰ ਕਈ ਵਾਰੀ ਨਾ ਉੱਥੇ ਜਾ ਕੇ ਥੋੜਾ ਜਿਹਾ ਚੋਇਸ ਬਦਲ ਜਾਂਦੀ ਆ, ਖਬਰਾਂ ਆਪਾਂ ਨੂੰ ਹੋਰ ਵਧੀਆ ਮਿਲ ਜਾਵੇ ਉਦੋਂ ਜਾ ਕੇ, ਤਾਂ ਕਰਕੇ ਮੈਂ ਕਿਹਾ ਵੀ ਜਾ ਕੇ ਦੇਖਾਂਗੇ ਤੇ ਵੀ ਹੋਟਲ ਲੈਣਾ ਜਾਂ ਆਪਾਂ ਹੋਸਟਲ ਕੋਈ ਡੋਰਮੈਟਰੀ ਦੇਖਦੇ ਆ ਹਨਾ, ਟੈਂਟ ਜੇ ਵੀ ਮਿਲ ਜਾਂਦੇ ਨੇ ਜਿੱਦਾਂ, ਤੇ ਜਾ ਕੇ ਦੇਖਦੇ ਆ। ਬਸ ਇੱਥੋਂ ਰਹਿ ਗਿਆ ਮੈਨੂੰ ਲੱਗਦਾ ਚੌਦਾਂ ਪੰਦਰਾਂ ਕਿਲੋਮੀਟਰ ਆ, ਤਕਰੀਬਨ ਤੀਹ ਪੈਂਤੀ ਮਿੰਟ ਲੱਗਣੇ ਨੇ ਆਪਾਂ ਨੂੰ, ਤੇ ਆਪਾਂ ਚੱਲਦੇ ਹਾਂ, ਠੀਕ ਆ। ਉੱਥੇ ਜਾ ਕੇ ਬਾਕੀ ਤੁਹਾਨੂੰ ਦਰਸ਼ਨ ਕਰਾਉਣੇ ਆ ਵੀ ਆਪਾਂ ਰਹਿਣਾ ਜਾਂ ਉੱਥੇ ਜਾਂ ਫਿਰ ਅੱਗੇ ਸ਼ਾਮ ਨੂੰ ਆਪਾਂ ਘੁੰਮਾਂਗੇ ਜਾਂ ਫਿਰ ਸਵੇਰੇ ਘੁੰਮਾਂਗੇ। ਪਹਾੜੋਂ ਕੀ ਰਾਣੀ ਮੇ ਆਪਕਾ ਸਵਾਗਤ ਹੈ। ਆਪਾਂ ਪਹੁੰਚ ਗਏ ਜੀ Mussoorie ਤੇ ਹੁਣ ਚੱਲਦੇ ਹਾਂ ਆਪਣੀ ਡੈਸਟੀਨੇਸ਼ਨ ਜਿੱਥੇ ਆਪਣੀ ਸਟੇ ਆ। Mussoorie ਪਹੁੰਚ ਗਏ ਤੇ ਆਪਾਂ ਜੀ ਪਹੁੰਚ ਗਏ ਆਪਣੀ ਜਿਹੜੀ ਖੂਬਸੂਰਤ ਲੋਕੇਸ਼ਨ ਤੇ, ਦਾ ਆਰਟ ਬਜ਼। ਇਹ ਹੈਗੀ ਆ ਡੋਰਮੈਟਰੀ ਆਪਣੀ।
ਜਿਹਨੂੰ ਆਪਾਂ ਹੋਸਟਲ ਕਹਿ ਦਿੰਦੇ ਆ ਜਿਵੇਂ। ਤੇ ਇੱਕ ਬੈੱਡ ਇਹ ਆ ਤੇ ਇੱਕ ਬੈੱਡ ਥੱਲੇ ਆ। ਤੇ ਕਈ ਵਾਰੀ ਜਿਵੇਂ ਦੋ ਫਰੈਂਡ ਹੁੰਦੇ ਨੇ, ਅਗਲਾ ਥੋੜਾ ਜਿਹਾ ਕਹਿੰਦਾ ਵੱਡਾ ਤੇ ਆਪ ਹੀ ਦੇ ਦਿੰਦੇ ਨੇ। ਇੱਧਰ ਮੈਨੂੰ ਲੱਗਦਾ ਇੱਕ ਜਣਾ ਇੱਧਰ ਰੁਕਿਆ ਹੋਇਆ, ਦੋ ਜਣੇ ਇੱਧਰ ਰੁਕੇ ਹੋਏ ਨੇ ਆਪਣੇ ਨਾਲ। ਤੇ ਆਪਣੇ ਆ ਨੇ, ਮੇਰਾ ਉੱਪਰ ਵਾਲਾ ਤੇ ਫੁੱਫੜੀਆਂ ਦਾ ਥੱਲੇ ਵਾਲਾ। ਤੇ ਇੱਧਰ ਗੱਲਬਾਤ ਇਦਾਂ ਵਾ, ਚੈ ਦੇਖੋ ਕਿਆ ਗੱਲਬਾਤ ਆ, ਫਿਰਦੇ ਨਾ ਬੱਦਲ ਥੱਲੇ। ਤੇ ਅੱਧਾ ਘੰਟਾ ਕਰਦੇ ਆ ਆਰਾਮ, ਤੇ ਉਸ ਤੋਂ ਬਾਅਦ ਫਿਰ ਆਪਾਂ ਚੱਲਦੇ ਆ ਮਾਲ ਰੋਡ ਤੇ ਘੁੰਮਣ, ਕੁਛ ਖਾਣ ਪੀਣ, ਕਿਉਂਕਿ ਸਵੇਰ ਦਾ ਹੀ ਤੁਹਾਨੂੰ ਪਤਾ ਪਰੌਂਠਾ ਖਾਧਾ ਹੋਇਆ ਆਪਣਾ। ਤੇ ਚੱਲਦੇ ਆ ਅੱਧਾ ਘੰਟਾ ਰੁਕ ਕੇ, ਜਾਨੂੰ ਆਪਾਂ ਕੋਈ ਵੀਡੀਓ ਐਡਿਟ ਵਗੈਰਾ ਕਰ ਲਈਏ। ਤੇ ਇਹਦੀ ਜਿਹੜੀ ਡੋਰਮੈਟਰੀ ਆ ਦਾ ਆਰਟ ਬਜ਼, ਤੇ ਇਹਦੀ ਜਿਹੜੀ ਆਪਾਂ ਨੂੰ ਬੁਕਿੰਗ ਹੈ ਨਾ ਪਹਿਲਾਂ ਕਰਾਉਣੀ ਪੈਂਦੀ ਆ। ਇਹਨਾਂ ਦੀ ਵੈਬਸਾਈਟ ਆ, ਮੈਂ ਵੈਬਸਾਈਟ ਡਿਸਕ੍ਰਿਪਸ਼ਨ ਦੇ ਵਿੱਚ ਮੈਂਸ਼ਨ ਕਰੂੰ ਬਾਅਦ ਵਿੱਚ ਤੁਹਾਨੂੰ। ਬੁਕਿੰਗ ਡਾਟ ਕਾਮ ਤੇ ਉਹਦੇ ਵਿੱਚ ਮਤਲਬ ਕਿ ਈਜ਼ੀਲੀ ਮਿਲ ਜੂਗਾ, ਤੁਸੀਂ ਪਹਿਲਾਂ ਬੁੱਕ ਕਰਾਉਣੀ ਆ। ਰਹੀ ਠੰਡ ਦੀ ਗੱਲ, ਠੰਡ ਬਹੁਤ ਆ, ਜਿਹਨੂੰ ਮੇਜਰ ਠੰਡ ਕਹਿੰਦੇ ਆ। ਤੇ ਕੋਟ ਕਾਟ ਆਪਾਂ ਲਿਆਂਦਾ ਵਾ, ਰਜਾਈਆਂ ਰਜੂਈਆਂ ਵੀ ਵਧੀਆ ਨੇ ਪੂਰੀਆਂ, ਜਾਣ ਦੀ ਭਾਰੀਆਂ ਨੇ ਰਜਾਈਆਂ, ਉਵੇਂ ਭਾਰੀਆਂ ਨਹੀਂ, ਮਤਲਬ ਕਿ ਠੰਡ ਰੋਕਣ ਵਾਲੀਆਂ ਨੇ। ਤੇ ਇੱਧਰ ਮੌਸਮ ਤੁਸੀਂ ਮਾੜਾ ਜਿਹਾ ਮੌਸਮ ਦਿਖਾ ਦਿਓ ਬਾਹਰ, ਦੇਖੋ ਕਿਆ ਗੱਲਬਾਤ ਆ। ਕਿਉਂ ਬਣਾਇਆ ਪਿਆ ਨਾ ਸ਼ਿਮਲਾ, ਸ਼ਿਮਲਾ ਨਹੀਂ ਸੱਚ Mussoorie, Mussoorie Mussoorie ਕਰਦੇ। ਦੇਖੋ Mussoorie ਤੋਂ ਡੇਢ ਦੋ ਕਿਲੋਮੀਟਰ ਆਪਾਂ ਬਾਹਰ ਰੁਕੇ ਆ ਜਾ ਕੇ। ਤੇ ਦੇਖੋ ਗੱਲਬਾਤ, ਨਾਲੇ ਆਪਣਾ ਬਜਟ ਵਿੱਚ ਆ ਸਾਰਾ ਕੁਝ। ਤੇ ਬਾਕੀ ਆਪਣੀਆਂ ਡੋਰਮੈਟਰੀਜ਼ ਇੱਧਰ ਵੀ ਤੁਹਾਨੂੰ ਮੈਂ ਇੱਧਰ ਦਿਖਾਇਆ ਨਹੀਂ ਸੱਚ, ਇੱਧਰ ਆ ਵਾਸ਼ਰੂਮ ਸੀਗਾ, ਤੇ ਵਾਸ਼ਰੂਮ ਦੇ ਜਾ ਕੇ ਇੱਧਰ ਵੀ ਬਣੀਆਂ ਹੋਈਆਂ ਦੇਖੋ। ਲੈ ਇੱਥੇ ਚਾਹੇ ਲੁੱਕ ਕੇ ਪੈ ਜਾਓ ਦੋ ਜਾਣੇ। ਇੱਧਰ ਆ ਸ਼ੀਸ਼ਾ ਲੱਗਿਆ ਹੋਇਆ। ਤੇ ਓਵਰਆਲ ਕੁੱਲ ਮਿਲਾ ਕੇ ਪੂਰਾ ਘੈਂਟ ਮਾਹੌਲ ਆ। ਤੇ ਹੁਣ ਆਪਾਂ ਕਰਦੇ ਆ ਰੈਸਟ, ਫੇਰ ਆਪਾਂ ਮਿਲਦੇ ਆ ਤੁਹਾਨੂੰ ਮਾਲ ਰੋਡ ਤੇ ਜਾ ਕੇ ਮਿਲਦੇ ਆ। ਹਾਂਜੀ, ਆਪਾਂ ਆ ਗਏ ਬਾਹਰ ਤੇ ਮਾਹੌਲ ਆਪ ਹੀ ਚੈੱਕ ਕਰ ਲਓ ਲਾਈਵ, ਕਿਆ ਗੱਲਬਾਤ ਆ। ਚਾਰੇ ਪਾਸੇ ਵਿਜ਼ੀਬਿਲਟੀ ਇੰਨੀ ਗਾ ਆ ਜਿੰਨੀ ਕੁ ਤੁਹਾਨੂੰ ਕੈਮਰੇ 'ਚ ਦਿਖ ਰਹੀ ਆ ਬਸ। ਤੇ ਸਮਾਨ ਸਮੂਨ ਰੱਖਤਾ, ਆਪਾਂ ਹੁਣ ਮਾਲ ਰੋਡ ਤੇ ਜਾਂਦੇ ਆ ਤੇ ਉੱਥੇ ਦੇਖਦੇ ਆ ਗੱਲਬਾਤ। ਚੜ੍ਹਾਈ ਜੀ ਆ ਚੜ੍ਹ ਕੇ ਗਿਆ ਦੋ ਹਜ਼ਾਰ ਗਿਆਰਾਂ ਮਾਡਲ ਪਲੈਟੀਨਾ, ਜਿਹਨੂੰ ਆਪਾਂ ਪਲੈਟੀਨਾ ਕਹਿੰਦੇ ਆ। ਚੀਕਾਂ ਨਿਕਲ ਗਈਆਂ ਚੀਕਾਂ, ਪਹਿਲੇ ਗੇਅਰ ਐਂਡ ਤੇ ਜਾ ਕੇ ਤਾਂ ਖੜ ਹੀ ਗਿਆ ਪਹਿਲੇ ਗੇਅਰ, ਕਿਉਂਕਿ ਦੇਹਰਾਦੂਨ ਤੋਂ Sahastradhara ਗਏ, ਫਿਰ Mussoorie ਗਏ, ਠੀਕ ਆ, ਇੱਥੇ Mussoorie ਆਏ ਪੈਂਤੀ ਕਿਲੋਮੀਟਰ, ਤੀਜੇ ਚ ਆਇਆ ਪਹਿਲਾਂ, ਫਿਰ ਦੂਜੇ ਚ, ਫਿਰ ਇੱਥੇ ਆ ਕੇ ਪਹਿਲਾ ਇੰਨਾ ਗਰਮ ਹੋ ਗਿਆ, ਖੜ ਗਿਆ ਵਿਚਾਰਾ, ਜਵਾਬ ਹੀ ਦੇਤਾ। ਤੁਸੀਂ ਧੰਨਵਾਦ ਕਰੋ ਯਾਰ ਮੋਟਰਸਾਈਕਲ ਦਾ ਵੀ ਤੁਹਾਨੂੰ ਇੱਥੇ ਤੱਕ ਉਹ ਲੈ ਆਇਆ ਵਿਚਾਰਾ।
ਮਸਾਂ ਮਿੰਨਤਾਂ ਤਰਲੇ ਨਾਲੇ ਅਸੀਂ ਦੋ ਜਗ੍ਹਾ ਉਹਨੂੰ ਤਿੰਨ ਜਗ੍ਹਾ ਪੈਂਤੀ ਕਿਲੋਮੀਟਰ 'ਚ ਸਾਹ ਦਵਾਇਆ, ਫੇਰ ਵੀ ਕਿਉਂਕਿ ਚੜ੍ਹਾਈ ਹੈ ਨਾ, ਪਿੱਛੇ ਤਾਂ ਚੱਲ ਫੇਰ ਵੀ ਸੀਗੀ, ਦੂਜੇ ਤੀਜੇ ਚ ਆਈ ਗਿਆ, ਇੱਥੇ ਆ ਕੇ ਤਾਂ ਜਮੇ ਸਿੱਧੀ ਵੀ ਬਸ ਜਾਂ ਤਾਂ ਮੈਨੂੰ ਰੋਕ ਲਓ ਜਾਂ ਫਿਰ ਪਹਿਲਾ ਗੇਅਰ ਪਾ ਲਓ। ਤੇ ਆ ਵਿਜ਼ੀਬਿਲਟੀ ਇੰਨੀ ਆ, ਦੇਖੋ ਆ ਦੂਜੇ ਚ ਆ ਰਹੇ ਨੇ ਮੋਟਰਸਾਈਕਲ, ਨਵੇਂ ਨੇ ਇਹ ਮੋਟਰਸਾਈਕਲ, ਦੂਜੇ ਚੜ੍ਹੀ ਜਾਂਦੇ ਨੇ। ਤੇ ਆ ਮੈਨੂੰ ਲੱਗਦਾ ਇੱਧਰ ਚਰਚ ਲੱਗਦੀ ਆ। ਆਪਾਂ ਜਾਂਦੇ ਆ ਮਾਲ ਰੋਡ। ਜਾਕਟ ਪਾ ਲਈ, ਜਾਕਟ ਪਹਿਲਾਂ ਮੈਂ ਲਿਆਉਂਦਾ ਨਹੀਂ ਸੀ, ਮੈਂ ਕਿਹਾ ਵੀ ਇੰਨੀ ਕਿੰਨੀ ਕੁ ਠੰਡ ਹੁੰਦੀ ਹੈ, ਚੱਲ ਮਾੜੀ ਮੋਟੀ ਹੁੰਦੀ ਹੈ ਸ਼ਾਮ ਨੂੰ ਤੇ ਬੰਦਾ ਆਪਦਾ ਰੂਮ 'ਚ ਵੜ ਜਾਂਦਾ ਵਾ। ਪਰ ਬਈ ਬਹੁਤ ਜ਼ਿਆਦਾ ਵਾ, ਬਹੁਤ ਜ਼ਿਆਦਾ। ਆਪਾਂ ਕੁਛ ਖਾਣ ਨੂੰ ਮਾੜਾ ਮੋਟਾ ਉੱਥੇ ਕੈਫੇ, ਸੱਚ ਕੈਫੇ ਬਣਿਆ ਹੋਇਆ ਉੱਥੇ ਉੱਪਰ, ਤੇ ਕੈਫੇ ਦਾ ਸੀਨ ਤੁਹਾਨੂੰ ਮੈਂ ਸਵੇਰੇ ਦਿਖਾ ਦੂੰਗਾ। ਕੈਫੇ ਮਤਲਬ ਕਿ ਉੱਪਰ ਤੀਜੇ ਖਣੀ ਚੌਥੇ ਫਲੋਰ ਤੇ ਆ, ਉੱਥੇ ਸਾਰਾ ਵੈਜ ਨਾਨ ਵੈਜ ਤੁਸੀਂ ਉੱਥੇ ਖਾ ਸਕਦੇ ਹੋ, ਜਿਹੜਾ ਮਤਲਬ ਕਿ ਉੱਥੇ ਜੋ ਜਿਵੇਂ ਹੁੰਦਾ ਵਾ ਖਾਣ ਪੀਣ ਦਾ ਹਿਸਾਬ ਕਿਤਾਬ ਨਾ, ਤੇ ਉੱਥੇ ਬਹਿ ਕੇ ਖਾ ਸਕਦੇ ਹੋ। ਤੇ ਬਾਕੀ ਗੱਲਬਾਤ ਆਪਾਂ ਕਰਦੇ ਹਾਂ ਮਾਲ ਰੋਡ ਤੇ ਜਾ ਕੇ। ਇਹ ਆ ਮਾਲ ਰੋਡ, ਉਹ ਆ ਗਿਆ ਗੁਰਦੁਆਰਾ ਸਾਹਿਬ, ਉਹ ਪਿੱਛੇ ਦਿਖ ਰਿਹਾ। ਇਹ ਆ ਹੈਗੀ ਆ ਪੁਲਿਸ ਚੌਂਕੀ। ਗੁਰਦੁਆਰਾ ਸਾਹਿਬ ਵੀ ਰੂਮ ਮਿਲਦਾ ਵਾ, ਮੈਨੂੰ ਲੱਗਦਾ ਆਪਣੀ ਅੱਠ ਸੌ ਖਣੀ ਨੌ ਸੌ ਰੁਪਈਆ, ਸ਼ਾਇਦ ਹਜ਼ਾਰ ਰੁਪਈਆ ਵੀ ਲੈਂਦੇ ਹੋਣ। ਤੇ ਆਹ ਮਾਲ ਰੋਡ ਆਪਾਂ ਜਾਵਾਂਗੇ ਇੱਧਰ ਨੂੰ। ਪਿਛਲੀ ਵਾਰੀ ਮੇਰੇ ਯਾਦ ਆ ਚਾਰ ਸਾਲ ਪਹਿਲਾਂ ਆਇਆ ਸੀ ਮੈਂ, ਮੇਰੇ ਮੈਨੂੰ ਲੱਗਦਾ ਹਾਂ ਚਾਰ ਸਾਲ ਪਹਿਲਾਂ ਮੇਰੇ ਯਾਦ ਆ, ਮੈਂ ਇੱਥੇ ਉਦੋਂ ਫੋਟੋ ਕਰਾਈ ਸੀ। ਆ ਆ ਜਿਹੜੀ ਵਾਲ ਤੇ ਨਾ ਬਣਾਈ ਹੋਈ ਆ ਸੀਨਰੀ ਸਾਰੀ। ਤੇ ਇੱਥੇ ਥੋੜਾ ਜਿਹਾ ਕੁਝ ਚੇਂਜ ਆ, ਮੈਨੂੰ ਲੱਗਦਾ ਕੁਝ ਜਾਨਵਰ ਸੀਗੇ ਉਦੋਂ, ਹੁਣ ਹੈ ਨਹੀਂ। ਫੋਟੋ ਮੈਨੂੰ ਲੱਗਦਾ ਚੱਕਤੀਆਂ, ਚੇਂਜ ਕਰਤਾ। ਤੇ ਇੱਧਰ ਵਿਊ ਪੁਆਇੰਟ ਬਣਿਆ ਹੋਇਆ, ਵਿਊ ਪੁਆਇੰਟ ਤੇ ਆਪਾਂ ਇੱਕ ਵਾਰੀ ਦੇਖਦੇ ਹਾਂ ਜਾ ਕੇ। ਦੇਖੋ ਕਿਆ ਸ਼ਾਨਦਾਰ, ਦੇਖੋ ਗੱਲਬਾਤ ਕਿਉਂ। ਇੱਧਰ ਮੈਨੂੰ ਲੱਗਦਾ ਗੱਡੀਆਂ, ਟੈਕਸੀ ਸਟੈਂਡ ਲੱਗਦਾ ਮੈਨੂੰ, ਥੱਲੇ ਟੈਕਸੀ ਸਟੈਂਡ ਆ। ਤੇ ਆ ਗਿਆ ਮਾਲ ਰੋਡ। ਆਪਾਂ ਚੱਲਦੇ ਹਾਂ ਹੁਣ ਅੱਗੇ। ਅੱਗੇ ਇਹ ਮਾਰਕੀਟ ਹੈ ਇੱਕ, ਮੈਨੂੰ ਲੱਗਦਾ ਤਿੱਬਤੀਅਨ ਮਾਰਕੀਟ ਆ, ਉਹ ਦੇਖਦੇ ਹਾਂ ਆਪਾਂ। ਆ ਪਤਾ ਨਹੀਂ ਥੱਲੇ ਨੂੰ ਕਿੱਧਰ ਨੂੰ ਉਤਰਿਆ ਯਾਰ, ਰਾਹ ਹੀ ਬੜੇ ਭੀੜੇ ਭੀੜੇ ਨੇ। ਮੈਂ ਕਿਹਾ ਚੱਲ ਥੱਲੇ ਜਾ ਕੇ ਆਉਨੇ ਆ। ਆ ਸੜਕ ਉਤਰਦੀ ਆ ਥੱਲੇ ਨੂੰ, ਮੈਨੂੰ ਲੱਗਦਾ ਹਾਈਵੇ ਉਹੀ ਆ ਜਿਹੜਾ ਆਪਾਂ ਆਏ ਆ। ਥੱਲੇ ਜਾ ਕੇ ਦੇਖਦੇ ਆ।
ਇੱਧਰ ਰਾਤ ਦਾ ਮਾਹੌਲ ਦੇਖੋ, ਜਿੰਨੀ ਠੰਡ ਤੇ ਓਨੀ ਠੰਡੀ ਆਈਸਕ੍ਰੀਮ। ਰਾਤ ਦਾ ਮਾਹੌਲ ਪੂਰਾ ਚਿੱਲ ਮੋਡ ਤੇ ਆ। ਤੇ ਆਪਾਂ ਚੱਲਦੇ ਹਾਂ ਹੁਣ, ਥੋੜੀ ਦਿਖਾ ਦਈਏ ਤੁਹਾਨੂੰ ਤਿੱਬਤੀਅਨ ਮਾਰਕੀਟ। ਠੰਡ ਇੰਨੀ ਆ, ਪਹਿਲਾਂ ਕੋਟ ਪਾਇਆ ਸੀ, ਗਰਮੀ ਜਿਹੀ ਆ ਗਈ, ਹੁਣ ਥੋੜਾ ਹਨੇਰਾ ਹੋ ਗਿਆ ਤੇ ਹਵਾ ਇੰਨੀ ਕੁ ਤੇਜ਼ ਚੱਲਦੀ ਆ ਨਾ, ਧੁੰਦ ਵਗੈਰਾ ਬਹੁਤ ਪਈ ਪਈ ਆ। ਤੇ ਪਹਿਲਾਂ ਅਸੀਂ ਉਧਰੋਂ ਗਲੀਆਂ ਗੁਲੀਆਂ 'ਚ ਵੜ ਗਏ, ਪਹਿਲਾਂ ਖੋ ਗਏ ਤੇ ਉੱਥੋਂ ਮਸਾਂ ਪੁੱਛ ਪੁੱਛ ਕੇ ਅਸੀਂ ਆਏ। ਤੇ ਹੁਣ ਆਪਾਂ ਇੱਧਰ ਆ ਪਤਾ ਨਹੀਂ ਕੀ ਵੇਚੀ ਜਾਂਦਾ, ਮੈਨੂੰ ਲੱਗਦਾ ਕੁੱਲੜ ਕੁੱਲੜ ਚਾਏ ਆ, ਕੁੱਲੜ ਚਾਏ, ਪਤਾ ਨਹੀਂ ਕੀ ਕੀ ਆ। ਆਹ ਸੇਲ ਲੱਗੀ ਆ ਇੱਧਰ, ਆਪਾਂ ਇੱਕ ਵਾਰੀ ਝਾਤੀ ਮਰਾ ਦਈਏ ਤੁਹਾਡੀ। ਇਦਾਂ ਮਾਹੌਲ ਆ ਇੱਥੇ। ਆਪਾਂ ਆ ਗਏ ਤਿੱਬਤੀਅਨ ਮਾਰਕੀਟ। ਉਹ ਅ, ਦੇਹਰਾਦੂਨ ਵੀ ਹੈਗੀ, ਆਪਾਂ ਉਹਦੀ ਵੀਡੀਓ ਨਹੀਂ ਬਣਾ ਸਕੇ। ਦੇਹਰਾਦੂਨ ਵੀ ਇੱਕ ਤਿੱਬਤੀਅਨ ਮਾਰਕੀਟ ਆ। ਤੇ ਇੱਧਰ ਆਪਾਂ ਦੇਖਦੇ ਹਾਂ ਕੀ ਕੀ ਇੱਥੇ ਮਿਲਦਾ ਵਾ। ਬੱਚਿਆਂ ਦੇ ਕੱਪੜੇ ਆ ਗਏ ਇੱਧਰ ਤਾਂ, ਆਹ ਤਾਂ ਸਾਰੇ ਬੱਚਿਆਂ ਦੇ ਕੱਪੜੇ ਨੇ। ਤੇ ਲੇਡੀਜ਼ ਆ ਗਏ ਇੱਧਰ। ਹਨੇਰਾ ਬੜਾ ਵਾ, ਮੈਨੂੰ ਲੱਗਦਾ ਆਪਾਂ ਗਲਤ ਟਾਈਮ ਤੇ ਆ ਗਏ ਸ਼ਾਇਦ। ਅੱਗੇ ਮੈਂ ਇੱਥੋਂ ਨਾ ਅਹ, ਮਤਲਬ ਕਿ ਕਈ ਸਾਲ ਹੋ ਗਏ ਆਇਆ ਤਾਂ ਮੈਂ ਕਈ ਵਾਰ ਆ, ਪਰ ਅੱਗੇ ਮੈਂ ਟੀ-ਸ਼ਰਟ ਲੈ ਗਿਆ ਸੀ ਇੱਥੋਂ, ਮੈਨੂੰ ਲੱਗਦਾ ਦੋ ਸੌ ਰੁਪਏ ਦੀ, ਬਹੁਤ ਸਾਲ ਹੋ ਗਏ, ਨੌ ਨੌ ਜਾਂ ਦਸ, ਦਸ ਨਹੀਂ, ਤੇਰਾਂ ਸਾਲ ਪਹਿਲਾਂ ਦੀ ਗੱਲ ਆ। ਮੇਰੇ ਯਾਦ ਆ, ਮੇਰੇ ਨਾਲ ਉਦੋਂ ਜਸਵੀਰ ਆਇਆ ਸੀਗਾ, ਆਪਣੇ ਪਿੰਡੋਂ ਮੁੰਡਾ।
ਨਹੀਂ, ਉਹ ਨਾਮ।
ਹਾਂ, ਇੱਥੋਂ ਲੈ ਕੇ ਗਿਆ ਸੀ, ਮੇਰੇ ਯਾਦ ਆ ਉਦੋਂ ਦੋ ਸੌ ਰੁਪਏ ਦੀ ਟੀ-ਸ਼ਰਟ। ਤੇ ਆਪਾਂ ਇਹਨਾਂ ਤੋਂ ਰੇਟ ਪਤਾ ਕਰਦੇ ਹਾਂ ਵੀ ਹੁਣ ਇਹਨਾਂ ਦਾ ਰੇਟ ਕੀ ਆ, ਹੁਣ ਵੀ ਉਹੀ ਰੇਟ ਆ ਜਾਂ ਅੱਗੇ ਤੱਕ ਥੋੜੀ ਪੰਜ ਸੱਤ ਦੁਕਾਨਾਂ ਹੋਰ ਨੇ। ਮੈਨੂੰ ਤਾਂ ਬੰਦ ਕਰ ਗਏ, ਆਪਾਂ ਲੇਟ ਹੋ ਗਏ। ਜਾਂ ਦੀਦੀ, ਜੈਂਟਸ ਟੀ-ਸ਼ਰਟ का क्या रेट है?
जी, साढ़े पाँच सौ के सर।
जेंट्स?
हाँ जी।
ओ, कम हो जाएगा जी। मुझे बोल के आप वहाँ भाग गए। ਆਪਾਂ ਚੱਲੀਏ ਤੇ ਰੇਟ ਪੁੱਛ ਲਿਆ। ਰੇਟ ਕੀ ਪੁੱਛਣਾ ਸੀ, ਅਹ ਆਪਾਂ ਲੇਟ ਹੋ ਗਏ ਥੋੜਾ ਜਿਹਾ ਇੱਥੇ। ਤੇ ਜਿੰਨਾ ਵੀ ਸੀਗਾ ਆਹ ਸਟਾਫ ਹੁੰਦਾ ਜਿੱਦਾਂ ਲੇਡੀਜ਼ ਦਾ ਹਨਾ, ਜਿੰਨਾ ਵੀ ਕੋਟੀਆਂ ਕਾਟੀਆਂ ਪਹਾੜੀ 'ਚ ਚੱਲਦੀਆਂ ਨੇ, ਮਤਲਬ ਕਿ ਇਹਨਾਂ ਦਾ ਇਦਾਂ ਹੁੰਦਾ ਵੀ ਫਿਕਸ ਪ੍ਰਾਈਸ ਹੁੰਦਾ। ਜਿਹਨੇ ਘੱਟ ਕਰਨਗੇ, ਪਤਾ ਕਿੰਨਾ ਕਰਨਗੇ? ਵੱਧ ਤੋਂ ਵੱਧ ਪੰਜਾਹ ਕੁ ਰੁਪਏ ਘੱਟ ਕਰਨਗੇ, ਇਸ ਤੋਂ ਬਾਅਦ ਇਹਨਾਂ ਨੇ ਘੱਟ ਹੀ ਕਰਨਾ ਹੀ ਨਹੀਂ ਹੈਗਾ। ਨਾ ਮਨਜ਼ੂਰ ਆ, ਪਰ ਇਹਨਾਂ ਨੇ ਘੱਟ ਨਹੀਂ ਕਰਨਾ ਹੈਗਾ। ਤੇ ਜਿਹੜੀ ਮੈਂ ਟੀ-ਸ਼ਰਟ ਦੀ ਗੱਲ ਕਰਦਾ ਸੀ ਵੀ ਮੈਂ ਦੋ ਸੌ ਦੀ ਲੈ ਕੇ ਗਿਆ ਸੀ ਅੱਜ ਤੋਂ ਤੇਰਾਂ ਸਾਲ ਪਹਿਲਾਂ, ਉਹ ਹੁਣ ਟੀ-ਸ਼ਰਟ ਕਹਿ ਰਹੀ ਆ ਸਾਢੇ ਪੰਜ ਸੌ ਰੁਪਏ ਦੀ। ਇੰਨਾ ਫਰਕ ਪੈ ਗਿਆ। ਚਲੋ ਹੁਣ ਆਪਾਂ ਚੱਲਦੇ ਹਾਂ ਆਪਦੇ ਰੂਮ ਵੱਲ ਨੂੰ, ਸੌਰੀ, ਹੋਸਟਲ ਵੱਲ ਨੂੰ।
ਤੇ ਉੱਥੇ ਜਾ ਕੇ ਹਜੇ ਆਪਾਂ ਖਾਣਾ ਖੁਣਾ ਮੈਂ ਕਿਹਾ ਉੱਥੇ ਹੀ ਖਾਵਾਂਗੇ। ਮਾੜਾ ਮੋਟਾ ਇੱਥੋਂ ਸਨੈਕਸ ਵਗੈਰਾ ਖਾ ਲਏ ਸੀਗੇ। ਇੱਧਰ ਅੱਗੇ ਵੀ ਹੈਗਾ ਬਾਜ਼ਾਰ, ਪਰ ਕਿਉਂਕਿ ਆਪਾਂ ਤੁਰਨਾ ਵੀ ਬਹੁਤ ਆ ਨਾ, ਡੇਢ ਦੋ ਕਿਲੋਮੀਟਰ ਜਾਣਾ, ਤੇ ਆਪਾਂ ਹੌਲੀ ਹੌਲੀ ਦਸ ਕੁ ਮਿੰਟ, ਪੰਦਰਾਂ ਪੰਦਰਾਂ ਕੁ ਮਿੰਟ ਲੱਗ ਜਾਣੇ ਨੇ ਆਪਾਂ ਨੂੰ, ਪੰਦਰਾਂ ਵੀਹ ਮਿੰਟ। ਉੱਥੇ ਜਾ ਕੇ ਆਪਾਂ ਬਾਕੀ ਰਸਤੇ ਜੇ ਕੁਝ ਹੋਇਆ ਦਿਖਾਉਣ ਵਾਲਾ ਦਿਖਾਵਾਂਗੇ, ਨਹੀਂ ਆਪਾਂ ਉੱਥੇ ਜਾ ਕੇ ਗੱਲ ਕਰਦੇ ਹਾਂ। ਇੱਕ ਆਪਾਂ ਆਹ ਤਿੱਬਤੀਅਨ ਮਾਰਕੀਟ ਤੋਂ ਪਹਿਲਾਂ ਨਾ ਬਾਈ ਖੜਾ ਹੈ ਤੋਂ ਮੈਂ ਐਡਰੈਸ ਪੁੱਛ ਕੇ ਗਿਆ ਸੀ। ਮੈਂ ਤਿੱਬਤੀਅਨ ਮਾਰਕੀਟ ਪਤਾ ਤਾਂ ਹੈਗਾ, ਪਰ ਮੈਨੂੰ ਪਤਾ ਨਹੀਂ ਸੀ। ਇਹ ਬਾਈ ਕਹਿੰਦਾ ਪੰਜ ਸੌ ਮੀਟਰ, ਬਟ ਭਾਈ ਪੰਜ ਸੌ ਮੀਟਰ ਨਹੀਂ ਥਾ, ਉਹ ਸਿਰਫ ਪਚਾਸ ਮੀਟਰ ਥਾ। ਇਹ ਇਹਦੇ ਕੋਲ ਸੀਗੇ ਹੋਮ ਹੋਮਮੇਡ ਨੇ ਕੱਪ ਕੇਕ ਜਿਹੇ ਨੇ ਵਧੀਆ।
ਰੋਟੀ ਤੋਂ ਬਾਅਦ ਖਾਵਾਂਗੇ, ਬੰਦ ਹੀ ਰਹਿਣ ਦੇ।
ਤੇ ਹਾਂ, ਇੱਦਾਂ ਹੀ ਰਹਿੰਦੇ, ਕੋਈ ਗੱਲ ਨਹੀਂ। ਮੈਂ ਕਿਹਾ ਚੱਲ ਬਾਈ ਤੋਂ ਲੈ ਕੇ ਚੱਲਦੇ ਹਾਂ, ਕੋਈ ਗੱਲ ਨਹੀਂ।
ਖਾਣਾ ਖਾਣੇ ਕੇ ਬਾਅਦ ਖਾਏਂਗੇ।
ਬਾਈ ਤੋਂ ਐਡਰੈਸ ਪੁੱਛਿਆ ਸੀ ਅਸੀਂ। ਤੇ ਇਹ ਖੜਾ ਬਾਈ ਤਿੱਬਤੀਅਨ ਮਾਰਕੀਟ ਤੋਂ ਪਹਿਲਾਂ ਖੜਾ ਵਾ। ਇਹਦੇ ਕੋਲ ਯਾਰ ਜ਼ਰੂਰ ਖੜ ਕੇ ਜਾਇਆ ਕਰੋ, ਬਾਈ ਇਹ ਮਿਹਨਤ ਕਰਦਾ ਵਾ। ਤੇ ਮਾਲ ਰੋਡ ਤੋਂ ਆਏ ਸੀਗੇ ਤੇ ਇੱਧਰ ਵਿਊ ਦੇਖੋ। ਇਹ ਪਤਾ ਨਹੀਂ ਦੇਹਰਾਦੂਨ ਦਾ ਦਿਖ ਰਿਹਾ, ਦੇਹਰਾਦੂਨ ਮੈਨੂੰ ਤਾਂ ਲੱਗਦਾ ਨਾ ਵੀ ਇੰਨੀ ਨੇੜੇ ਹੋਊਗਾ ਦੇਹਰਾਦੂਨ। ਤੇ ਵਿਊ ਬਹੁਤ ਬਾ ਕਮਾਲ ਦਿਖ ਰਿਹਾ, ਦੇਖੋ। ਆ ਧੁੰਦਲਾ ਜਿਹਾ ਹੋ ਗਿਆ ਥੋੜਾ ਜਿਹਾ ਹੁਣ, ਬਹੁਤ ਸੋਹਣਾ ਦਿਖ ਰਿਹਾ, ਦੇਖੋ ਲੈ, ਕਿਆ ਬਾਤ ਹੈ। ਤੇ ਮਾੜਾ ਮੋਟਾ ਕੋਈ ਸਸਤਾ ਖਾਣ ਦੇ ਸ਼ੌਕੀਨ ਨੇ, ਵਧੀਆ ਮਿਲ ਜਾਂਦਾ ਇੱਥੇ। ਸੌ, ਸਵਾ ਸੌ, ਡੇਢ ਸੌ ਵਿੱਚ ਇੱਥੇ ਪੂਰਾ ਡਿਨਰ ਹੋ ਜਾਂਦਾ ਰਾਤ ਦਾ। ਮਾਲ ਰੋਡ ਤੋਂ ਆਪਾਂ ਸਿੱਧਾ ਜਦੋਂ ਉੱਪਰ ਨੂੰ ਆਉਂਦੇ ਆ ਨਾ, ਤੇ ਇੱਥੇ ਤੁਸੀਂ ਖਾ ਸਕਦੇ ਹੋ, ਸਾਰਾ ਤੁਹਾਨੂੰ ਮਿਲ ਜੂ। ਗਿਆਰਾਂ ਵਜੇ ਤੱਕ ਇਹ ਓਪਨ ਹੀ ਰਹਿੰਦਾ ਵਾ। ਤੇ ਆਪਾਂ ਜਾਂਦੇ ਹੁਣ ਆਪਣੇ ਹੋਸਟਲ ਡੋਰਮੈਟਰੀ ਵੱਲ। ਫੁੱਫੜ ਜੀ ਤਾਂ ਸਕੂਟਰੀ ਤੇ ਬਹਿ ਕੇ ਚਲੇ ਗਏ ਫੁੱਫੜ ਜੀ ਤਾਂ। ਤੇ ਮੈਂ ਕਿਹਾ ਪਤਾ ਨਹੀਂ ਕਿਹੜਾ ਰੌਲਾ ਪਾਉਣਾ ਪਾਉਂਦਾ ਜਾਂਦਾ ਇੱਥੋਂ ਸਕੂਟਰੀ ਤੇ, ਪਤਾ ਨਹੀਂ ਥੱਲਿਓਂ ਬੈਠਾ ਹੈ ਕਿਸੇ ਨਾਲ। ਮੈਨੂੰ ਕਹਿੰਦੇ ਕਿੱਥੇ ਜਾਣਾ? ਮੈਂ ਕਿਹਾ, ਮੈਂ ਨਾਂ ਦੱਸਿਆ ਆਪਣੇ ਉਹਦਾ ਹੋਸਟਲ ਦਾ, ਤੇ ਉਹ ਤਾਂ ਮੈਨੂੰ ਲੱਗਦਾ ਪਹੁੰਚਣ ਵਾਲੇ ਹੋਣਗੇ। ਡੇਢ ਕਿਲੋਮੀਟਰ ਆ ਮਾਲ ਰੋਡ ਤੋਂ। ਤੇ ਗੱਡੀਆਂ ਦੀਆਂ ਚੀਕਾਂ ਕਢਾਈਆਂ ਪਈਆਂ ਨੇ ਪਹਿਲੇ ਪਹਿਲੇ ਗੇਅਰ 'ਚ। ਆਪਾਂ ਪਹੁੰਚਦੇ ਹਾਂ, ਰੋਟੀ ਪਾਣੀ ਉੱਥੇ ਹੀ ਖਾਵਾਂਗੇ ਅੱਜ। ਪਤਾ ਨਹੀਂ ਕਿੰਨਾ ਕੁ ਰਹਿ ਗਿਆ ਹੋਰ, ਮੈਨੂੰ ਲੱਗਦਾ ਨੇੜੇ ਹੀ ਲੱਗਦਾ। ਮੈਂ ਡੈਸਟੀਨੇਸ਼ਨ ਤਾਂ ਲਾਈ ਨਹੀਂ, ਜਾਵਾਂਗੇ ਤੁਰ ਕੇ ਹੀ ਆਪਾਂ। ਹੋਊਗਾ ਮੈਨੂੰ ਲੱਗਦਾ ਦੋ ਸੌ ਤਿੰਨ ਸੌ ਮੀਟਰ ਸ਼ਾਇਦ ਅੰਦਾਜ਼ਾ ਵਾ। ਪਹੁੰਚਦੇ ਆ। ਟਾਈਮ ਹੋਇਆ ਨੌ ਵੱਜ ਕੇ ਤਰਵੰਜਾ ਮਿੰਟ। ਰੋਟੀ ਪਾਣੀ ਖਾ ਲਿਆ ਆਪਾਂ ਤੇ ਬਸ ਵੈਦਰ ਤਾਂ ਪੁੱਛੋ ਹੀ ਨਾ, ਤੁਹਾਡੇ ਸਾਹਮਣੇ ਆ। ਕੋਟ ਦੋ ਵਾਰੀ ਲਾਹਿਆ, ਦੋ ਵਾਰੀ ਪਾਇਆ। ਲਾਹਿਆ ਤਾਂ ਵਾ ਕਿਉਂਕਿ ਉਹ ਡੇਢ ਕਿਲੋਮੀਟਰ ਆ ਉੱਥੋਂ ਮਾਲ ਰੋਡ ਤੋਂ, ਤੇ ਉੱਥੋਂ ਤੁਰ ਕੇ ਆਉਣਾ ਪਿਆ ਆਪਾਂ ਨੂੰ। ਤੇ ਆਹ ਆਪਣਾ ਟੈਰਸ ਆ, ਕੈਫੇ ਜਿੱਦਾਂ ਥਰਡ ਫਲੋਰ ਤੇ I think ਮੈਨੂੰ ਲੱਗਦਾ ਬਣਿਆ ਹੋਇਆ ਵਾ। ਤੇ ਆਹ ਗੱਲਬਾਤ ਆ ਇੱਧਰ, ਬਹੁਤ ਘੈਂਟ ਗੱਲਬਾਤ ਆ। ਇੱਧਰ ਆਪਣਾ ਕੈਫੇ ਦਾ ਅੰਦਰਲਾ ਮਾਹੌਲ ਆ। ਉੱਪਰ ਖੜੇ ਆ, ਹਵਾ ਬਹੁਤ ਤੇਜ਼ ਚੱਲ ਰਹੀ ਆ, ਬਹੁਤ ਤੇਜ਼, ਬਹੁਤ ਜ਼ਿਆਦਾ। ਆਹ ਦੇਖ ਧੁੰਦ ਕਿਵੇਂ ਆ ਰਹੀ ਆ ਦੇਖੋ, ਮਤਲਬ ਕਾਂਬਾ ਲੱਗ ਰਿਹਾ ਇੱਕ ਤਰ੍ਹਾਂ ਨਾਲ ਵੀ ਹੁਣ ਰਜਾਈ 'ਚ ਵੜੀਏ ਜਾ ਕੇ। ਚਲੋ ਚੱਲਦੇ ਹਾਂ ਆਪਾਂ। ਅੱਜ ਵਾਲੇ ਬਲੌਗ ਨੂੰ ਆਪਾਂ ਇੱਥੇ ਹੀ ਕਰਦੇ ਹਾਂ ਸਮਾਪਤ। ਤੇ ਡੋਰਮੈਟਰੀ ਹੋਸਟਲ ਤੁਹਾਨੂੰ ਪਹਿਲਾਂ ਅੱਜ ਦਿਖਾਤਾ ਹੀ ਸ਼ਾਮ ਨੂੰ। ਠੰਡ ਬਹੁਤ ਜ਼ਿਆਦਾ, ਬੋਲਿਆ ਨਹੀਂ ਜਾ ਰਿਹਾ। ਤੇ ਵੀਡੀਓ ਜਿਹੜੀ ਆਪਣੀ ਕੱਲ੍ਹ ਦੀ ਸੀਗੀ, ਉਹ ਪਹਿਲਾਂ ਅੱਜ ਆਪਾਂ ਜਿਹੜੀ ਫੇਸਬੁੱਕ ਵਾਲਾ ਹਿਸਾਬ ਕਿਤਾਬ ਸੀਗਾ ਉਹ ਪਾਈ ਸੀਗੀ, ਬਟ ਉੱਥੇ ਨੈਟਵਰਕ ਮਾੜਾ ਸੀਗਾ ਤੇ ਪਤਾ ਨਹੀਂ ਉਹ ਫੇਲਡ ਵਗੈਰਾ ਹੋ ਗਈ, ਪਤਾ ਨਹੀਂ ਰੱਬ ਜਾਣੇ। ਪਰ ਚਲੋ ਡੇਢ ਘੰਟਾ ਲੇਟ ਪਈ ਆ, ਆਪਾਂ ਇੱਥੇ ਵਾਈਫਾਈ ਨਾਲ ਹੁਣ ਪਾਈ ਆ ਤੇ ਹੁਣ ਉਹ ਪੈ ਚੁੱਕੀ ਆ। ਸਾਰੇ ਜਾਣੇ ਸਪੋਰਟ ਕਰਿਓ, ਲਾਈਕ, ਸ਼ੇਅਰ, ਕਮੈਂਟ। ਜੇ ਤੁਸੀਂ YouTube ਤੇ ਮੈਨੂੰ ਸਬਸਕ੍ਰਾਈਬ ਨਹੀਂ ਕੀਤਾ ਅਜੇ ਤੱਕ ਤਾਂ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਕੱਲ੍ਹ ਨੂੰ ਆਪਾਂ ਨਵੀਂ ਵੀਡੀਓ ਨਾਲ ਮਿਲਦੇ ਹਾਂ, ਤਦ ਤੱਕ ਲਈ ਰੱਬ ਰਾਖਾ, ਸਤਿ ਸ੍ਰੀ ਅਕਾਲ।